ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੇਂ ਦਿਨ ਦੀ ਸ਼ੁਰੂਆਤ ਨਵੇਂ ਵਲੌਗ ਦੇ ਨਾਲ, Himmat Aujla vlogs ਦੇ ਉੱਤੇ। ਤੇ ਅੱਜ ਜਾ ਰਹੇ ਹਾਂ ਕਿੱਥੇ?
ਬੜੇ ਥਾਵਾਂ ਤੇ ਜਾਂਦੇ ਆ, ਹੁਣੇ ਨਹੀਂ ਦੱਸਣਾ।
ਅੱਜ ਘਾਜਾ ਮਾਜਾ ਹੋਇਆ ਪਿਆ ਜੀ। ਅੱਜ ਸਾਰਾ ਕੰਮ ਸੇਵਾ ਦਾ, ਕਿਉਂਕਿ ਕੋਈ ਦਿਨ ਐਸਾ ਨਹੀਂ ਹੁੰਦਾ ਜਿੱਦਣ ਸੇਵਾ ਦਾ ਕੰਮ ਨਾ ਹੋਵੇ। ਪਹਿਲੋਂ ਪਹਿਲੋਂ ਆਪਣੇ ਕੰਮ ਇੱਧਰ ਉੱਧਰ ਜਾਈਦਾ ਸੀ, ਪਰ ਇਹ ਆ ਕਿ ਗੁਰੂ ਮਹਾਰਾਜ ਨੇ ਐਸੀ ਜ਼ਿੰਮੇਵਾਰੀ ਪਾਈ ਹੈ ਕਿ ਜਿਹੜੀ ਜ਼ਿੰਮੇਵਾਰੀ ਨਿਭਾਉਂਦਿਆਂ ਨਿਭਾਉਂਦਿਆਂ ਸਾਰਾ ਦਿਨ ਨਿਕਲ ਜਾਂਦਾ। ਤੇ ਅੱਜ ਅਪਡੇਟ ਤੁਹਾਨੂੰ ਦੇਣ ਲੱਗੇ ਆ, ਬਸ ਗੱਡੀ ਦੇ ਵਿੱਚ ਬਹਿੰਦੇ ਆ, ਉੱਥੇ ਜਾ ਕੇ ਤੁਹਾਨੂੰ ਅਪਡੇਟ ਦਿੰਦੇ ਆ ਕਿੱਥੇ ਜਾ ਰਹੇ ਆ।
ਹਜੇ ਸਾਨੂੰ ਵੀ ਨਹੀਂ ਪਤਾ ਵੀ ਅਸੀਂ ਕਿਹੜੇ ਕੰਮ, ਕਿਉਂਕਿ ਕੰਮ ਬਹੁਤ ਜ਼ਿਆਦਾ ਜਮ੍ਹਾਂ ਹੋਏ ਪਏ ਆ ਦੋ ਦਿਨ ਦੇ ਟ੍ਰਿਪ ਨਾਲ।
ਕਿਉਂਕਿ ਜਲੰਧਰ ਵੀ ਜਾਣਾ ਵਾ, ਰਈਏ ਵੀ ਜਾਣਾ ਵਾ, ਤਰਨਤਾਰਨ ਸਾਹਿਬ ਵੀ ਜਾਣਾ ਵਾ ਤੇ ਖਡੂਰ ਸਾਹਿਬ ਵੀ ਜਾਣਾ ਵਾ।
ਖਡੂਰ ਸਾਹਿਬ।
ਮੈਂ ਕਿ ਹੁਣ ਤੁਸੀਂ ਆਪ ਵੇਖ ਲਓ ਕਿ ਮੈਂ ਕਿੱਧਰਲੇ ਪਾਸੇ, ਮੈਨੂੰ ਹੁਣ ਇਹ ਨਹੀਂ ਪਤਾ ਲੱਗਣ ਦਿਆ ਕਿ ਮੈਂ ਕਿੱਧਰਲੇ ਪਾਸੇ ਪਹਿਲੋਂ ਜਾਵਾਂ। ਤੇ ਸਮੇਂ ਦੀ ਘਾਟ ਹੋਣ ਕਰਕੇ ਤੁਹਾਨੂੰ ਅਸੀਂ ਗੱਡੀ 'ਚ ਮਿਲਦੇ ਹਾਂ ਆਪਾਂ।
ਬਾਈ। ਚਲੋ ਜੀ, ਕਿੱਥੇ ਚਲੋ ਜੀ?
ਹਾਂ, ਆਵਾਜ਼ ਦੀ ਐਡਜਸਟਮੈਂਟ ਕਰ ਲਿਓ। ਜਾ ਰਹੇ ਆ ਪੱਪੂ ਸ਼ਾਹ ਦੀ ਹੱਟੀ। ਜਦੋਂ ਨਾਂ ਹੀ ਪੱਪੂ ਆ, ਉਦੋਂ
ਨਹੀਂ, ਸਾਰਿਆਂ ਨੂੰ ਪਤਾ ਹੀ ਹੈ, ਬੜੀ ਫੇਮਸ ਆ, ਕਿਉਂਕਿ ਆਪਾਂ ਅਹ, ਕਿਹੜੇ ਖਿਲਚੀਆਂ
ਏਰੀਆ ਵੀ ਦੱਸੋ ਨਾ ਤਾਂ ਪਤਾ ਲੱਗਣਾ। ਖਿਲਚੀਆਂ ਪੱਪੂ ਸ਼ਾਹ ਦੀ ਹੱਟੀ ਤੇ ਜਾ ਰਹੇ ਆ।
ਬੜੇ ਫੇਮਸ ਆ, ਉਹਦਾ ਉਹਨਾਂ ਦਾ ਇਤਰਾ ਹੀ ਪਤਾ ਲੱਗ ਜਾਂਦਾ ਵਾ।
ਹਾਂ
ਤੇ ਪਹਿਲੀ ਵਾਰੀ ਅਸੀਂ ਚੱਲੇ ਆ, ਤੇ ਚੱਲੇ ਤਾਂ ਵਾਂ ਕਿ ਅਸੀਂ ਅੰਮ੍ਰਿਤਸਰ ਤੋਂ ਰਈਏ ਦੇ ਕੋਲ ਆਏ ਸੀਗੇ ਕੰਮ, ਤੇ ਬਾਕੀ ਸਮਾਨ ਸਾਡੇ ਕੋਲ ਹੈਗਾ, ਪਰ ਦੋ ਕੁੜੀਆਂ ਦੇ ਵਿਆਹ ਵਾਲੇ ਸੂਟ ਚਾਹੀਦੇ ਆ। ਤੇ ਅਸੀਂ ਸੋਚਿਆ ਕਿ ਜਿਹੜਾ ਸ਼ਹਿਰ ਜਾ ਕੇ ਆਪਾਂ ਖਰੀਦਣੇ ਆ, ਤੇ ਉਹ ਆਪਾਂ ਕਿਉਂ ਨਾ ਇੱਥੋਂ ਵੇਖ ਲਈਏ, ਟਰਾਈ ਕਰਦੇ ਆ, ਜੇ ਕੁਝ ਬੈਸਟ ਲੱਗਾ ਤੇ ਲੈ ਲਾਂਗੇ, ਨਹੀਂ ਤੇ ਫਿਰ ਵਾਪਸੀ ਤੇ ਹੈ ਹੀ ਹੈ।
ਹਾਂ, ਕਰ ਛੋਟਾ ਕਰ।
ਇੱਕ ਆ ਫਾਈਨਲ ਹੋ ਗਿਆ ਜੀ,
ਮੈਂ ਬਹੁਤ ਸੋਹਣਾ ਸੂਟ ਆ, ਵੇਖੋ ਜੀ ਸੂਟ, ਵੇਖੋ ਜੀ ਭੈਣ ਜੀ, ਸੂਟ ਵੇਖੋ ਜੀ।
ਕਿਉਂਕਿ ਕੁੜੀ ਦੀ ਕੁੜੀ ਦੀ ਚੋਇਸ ਸੀ ਕਿ ਮਰੂਨ ਕਲਰ ਦੀ ਇੱਕ ਦੀ, ਤੇ
ਇਸ ਤਰੀਕੇ ਦੇ ਨਾਲ ਮੋਰਾਂ ਵਾਲਾ ਸੂਟ ਦੇਈਦਾ ਨਾਲ ਮੋਰਾਂ ਵਾਲਾ ਸੂਟ। ਮੈਂ ਕਿ ਖਾਸ ਕਰ ਖਾਸ ਕਰ ਉਹਦੀ ਚੋਇਸ ਹੈਗੀ ਕਿ ਮੈਨੂੰ ਮਰੂਨ ਸੂਟ ਦਿੱਤਾ ਜਾਵੇ, ਕਿ ਮਰੂਨ ਸੂਟ ਮੈਨੂੰ ਸੋਹਣਾ ਲੱਗਦਾ ਵਾ। ਤੇ ਉਹ ਮਰੂਨ ਸੂਟ ਜਿਹੋ ਜਿਹਾ ਅਸੀਂ ਚਾਹੁੰਦੇ ਹਾਂ ਉਹੋ ਜਿਹਾ ਸਾਨੂੰ ਮਿਲ ਗਿਆ। ਵੀਡੀਓ ਕਾਲ ਤੇ ਅਸੀਂ ਵਿਖਾ ਵੀ ਦਿੱਤਾ ਉਹਨਾਂ ਨੂੰ ਤੇ ਆਂਦੀ ਫਾਈਨਲ ਆ। ਹਾਂ, ਦੋ ਤਿੰਨ ਸੂਟ ਵੇਖੇ ਜੀ। ਹਾਂਜੀ, ਆ ਗਏ ਜੀ ਅਸੀਂ ਡੋਮੀਨੋਜ਼।
ਝੂਠ ਹੀ, ਡੋਮੀਨੋਜ਼ ਮੈਨੂੰ ਪਸੰਦ ਹੀ ਨਹੀਂ ਹੈਗਾ।
ਡੋਮੀਨੋਜ਼ ਸਾਹਮਣੇ ਖਾਈਦਾ ਨਹੀਂ ਅਸੀਂ, ਅਸੀਂ
ਅਸੀਂ ਸ਼ਾਪਿੰਗ ਕਰਕੇ
ਸਵੇਰ ਦਾ ਕੁਝ ਖਾਧਾ ਨਹੀਂ ਤੇ ਬਾਹਰੋਂ ਅਸੀਂ ਜੇ ਖਾਣਾ ਪਸੰਦ ਕਰਦੇ ਆ ਨਾ, ਤੇ ਸਭ ਤੋਂ ਹਲਕਾ ਫੁਲਕਾ ਜਿਹੜਾ ਦੇਸੀ ਫੂਡ ਉਹ ਹੈਗਾ ਵਾ ਚਾय ਚੂਰੀ। ਸਸਤਾ ਜਿਹਾ ਫੂਡ, ਵਧੀਆ ਫੂਡ, ਹਾਈਜੀਨਿਕ ਫੂਡ, ਉਸੇ ਵੇਲੇ ਸਪੋਰਟ ਔਨ the spot ਬਣਾ ਕੇ ਦਿੰਦੇ ਆ। ਤੇ ਹੁਣ ਅੰਦਰੋਂ ਚੱਲ ਕੇ ਇੱਕ ਆਊਗਾ, ਉਹ ਸਾਨੂੰ ਟਰੇ ਫੜਾ ਜਾਊਗਾ ਤੇ ਅਸੀਂ ਛਕ ਲਾਂਗੇ। ਹਾਂਜੀ,
ਤੇ ਕਿਉਂਕਿ ਭੁੱਖ ਲੱਗੀ ਹੈ ਤੇ ਖਾਣਾ ਵੀ ਜ਼ਰੂਰੀ ਆ, ਤੇ ਖਾ ਕੇ ਫਿਰ ਹੁਣ ਅਗਲੇ ਬੰਨੇ ਚੱਲੇ ਪਾਉਂਦੇ ਆ। ਜਾਣਾ ਆਪਾਂ ਖਡੂਰ ਸਾਹਿਬ ਪਹਿਲਾਂ,
ਮੈਂ ਖਡੂਰ ਸਾਹਿਬ, ਫਿਰ ਤਰਨ ਤਾਰਨ, ਤੇ ਖਡੂਰ ਸਾਹਿਬ ਤੋਂ ਇੱਕ ਭੈਣ ਨੂੰ ਲੈਣਾ ਹਨਾ।
ਫਿਰ ਤਰਨ ਤਾਰਨ, ਫਿਰ
ਹਾਂ,
ਤੇ ਮਿਲਦੇ ਹਾਂ।
ਹਾਂਜੀ, ਜਾ ਰਹੇ ਹਾਂ ਜੀ ਭੈਣ ਦੇ ਘਰੇ। ਜਿਸ ਭੈਣ ਦਾ ਵਿਆਹ ਕਿੰਨੀ ਤਰੀਕ ਨੂੰ? ਬਾਈ ਤਰੀਕ, ਤੇਈ ਚੌਵੀ ਤਰੀਕ ਦਾ।
ਤੇਈ ਚੌਵੀ ਦਾ। ਹਾਂਜੀ।
ਤੇ
ਸੇਮ ਡੇਟਾਂ ਤੇ ਬੜੇ ਵਿਆਹ ਆ ਨਾ, ਤਾਂ ਕਰਕੇ ਪਜ਼ਲ ਹੋ ਜੀਦਾ।
ਹਾਂ, ਤੇਈ ਚੌਵੀ, ਚੌਵੀ ਪੱਚੀ ਦਾ ਵੀ ਆ, ਅਠਾਰਾਂ ਉੱਨੀ ਦਾ ਵੀ।
ਹਾਂ, ਅਠਾਈ ਉਨੱਤੀ ਦਾ ਵੀ ਆ।
ਹਾਂ, ਤੇ ਇਹ ਇਹ ਭੈਣ ਦਾ ਭਰਾ ਵਾ, ਇਹਦਾ ਭਰਾ ਵਾ ਜਿਹੜਾ ਇਸ ਵੇਲੇ ਬਣਿਆ ਲਾਗੀ। ਭੈਣ ਭਰਾ ਤੇ ਭੈਣਾਂ ਤੇ ਹੁੰਦੇ ਲਾਗੀ।
ਚਲੋ ਜੀ ਪਿਆਰਿਓ,
ਹਾਂਜੀ, ਭੀੜ ਬੜੀ ਆ ਤੇ ਪਿੱਛੇ ਹੂਟਰ ਮਾਰਨ ਦਿਆ ਇੱਕ
ਉਹਨੂੰ ਕੋ ਉੱਤੋਂ ਦੀ ਡਾਲਾ।
ਹੈ, ਤੇ ਉਹ ਹੂਟਰ ਹੁਣ ਬੰਦ ਕੀਤਾ ਜਦੋਂ ਅਸੀਂ ਗੱਡੀ ਥੋੜੀ ਇੱਧਰਲੇ ਪਾਸੇ ਕਰਤੀ ਹੈ ਨਾ। ਹੁਣ ਹੁਣ ਆਹ ਈ ਰਿਕਸ਼ੇ ਗਾੜੀ ਲੰਘਣੇ ਚਾਹੀਦੇ ਆ, ਪਰ ਹੂਟਰ ਵਾਲਾ ਜਿਹੜਾ ਨਾ ਉਹ ਨਹੀਂ ਗਾੜੀ ਲੰਘਣਾ ਚਾਹੀਦਾ। ਇਹ ਹਰ ਕਿਸੇ ਦਾ ਹਰ ਕਿਸੇ ਦਾ ਫੰਡਾ ਹੁੰਦਾ ਏ।
ਚਲੋ,
ਤੇ ਤਰਨ ਤਾਰਨ ਸਾਹਿਬ ਪਹੁੰਚ ਗਏ ਆ ਤੇ ਇੱਕ
ਇੱਕ ਭੈਣ ਨੂੰ ਸਮਾਨ ਦੇ ਆਏ ਆ, ਦੂਜੀ ਵੱਲ ਜਾ ਰਹੇ ਆ।
ਦੂਜੀ ਭੈਣ ਵੱਲ ਜਾ ਰਹੇ ਆ ਨੌ ਤਰੀਕ।
ਉਸ ਤੋਂ ਬਾਅਦ ਅਸੀਂ ਫੇਰ ਅੰਮ੍ਰਿਤਸਰ ਜਾਣਾ, ਉੱਥੋਂ ਗਰੋਸਰੀ ਸਮਾਨ ਜਿਹੜਾ ਗੁਰਲੀਨ ਹੋਰਾਂ ਵਾਸਤੇ ਜਲੰਧਰੋਂ ਸਮਾਨ ਖਰੀਦਿਆ ਹੋਇਆ ਪਿਆ ਵਾ ਰੈਡੀ, ਉਹ ਚੁੱਕਣਾ ਵਾ ਤੇ ਫੇਰ ਅਸੀਂ ਜਾਣਾ ਜਲੰਧਰ, ਲੰਬਾ ਪਿੰਡ।
ਹਾਂਜੀ, ਤੇ ਹਾਂਜੀ, ਜਲੰਧਰ ਜਲੰਧਰ ਦੇ ਵਿੱਚ ਵੀ ਅਸੀਂ ਦੋ ਤਿੰਨ ਜਗ੍ਹਾ ਦੇ ਉੱਤੇ ਜਾਣਾ।
ਤੇ ਵਲੌਗ ਨਾਲ ਜੁੜੇ ਰਹੋ, ਘੁੰਮਦੇ ਘਮਾਉਂਦੇ ਤੁਹਾਨੂੰ ਵੀ ਲੈ ਕੇ ਚੱਲਦੇ ਆਂ,
ਹਾਂਜੀ,
ਤੇ ਜੁੜੇ ਰਹੋ।
ਜੁੜੇ ਰਹੋ। ਹਾਂਜੀ, ਇਹ ਤਰਨ ਤਾਰਨ ਦੇ ਵਿੱਚ ਜਿਹੜੀ ਭੈਣ ਕੋ ਜਾਣਾ ਸੀ ਨਾ, ਤੇ ਇੰਨੀ ਢੇਰੀ ਵਿਚਾਰੀ, ਇੰਨੇ ਫੋਨ ਕੀਤੇ ਆ ਨਾ ਇਸ ਭੈਣ ਨੇ ਕਿ ਮੇਰੇ ਕੋਲ ਵਿਆਹ ਵਾਲਾ ਸੂਟ ਨਹੀਂ ਹੈਗਾ। ਆਂਦੇ ਕੱਲਾ ਵਿਆਹ ਵਾਲਾ ਸੂਟ ਹੀ ਸਾਨੂੰ ਦੇ ਦਿਓ। ਤੇ ਵਿਆਹ ਵਾਲਾ ਸੂਟ ਤੇ ਪੱਪੂ ਸ਼ਾਹ ਦੀ ਹੱਟੀ ਤੋਂ ਖਰੀਦਿਆ ਖਰੀਦਿਆ ਵਾ, ਪਰ ਨਾਲ ਪੰਜ ਸੂਟ, ਨਾਲ ਫੁਲਕਾਰੀ ਹੈ ਤੇ ਨਾਲ ਇੱਕ ਨੈਕਲੇਸ ਆ ਤੇ ਨਾਲ ਥੋੜਾ ਜਿਹਾ ਸ਼ਗਨ ਦੇ ਜਾਂਗੇ ਇਹਨਾਂ ਨੂੰ। ਤੇ ਇਹ ਸਾਰੀ ਸਾਰਾ ਵੀਡੀਓ ਦਾ ਕਮਾਲ ਜੇ ਸਾਰਾ, ਜਿੰਨੀਆਂ ਜਿੰਨੀਆਂ ਜਿਹੜੀਆਂ ਜਿਹੜੀਆਂ ਵੀ ਸੇਵਾਵਾਂ ਹੁੰਦੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਸ਼ੇਅਰ ਹੁੰਦੀਆਂ ਵਾ, ਤੇ ਤਾਂ ਕਰਕੇ ਸਾਰਾ ਕੁਝ ਚੱਲਦਾ ਵਾ। ਤੇ ਜਾ ਕੇ ਭੈਣ ਦਾ ਮੈਂ ਤੁਹਾਨੂੰ ਸਾਰਾ ਕੁਝ ਜੋ ਕੁਝ ਲੈ ਕੇ ਆਏ ਆ ਉਹ ਵਿਖਾਉਂਦੇ ਤੁਹਾਨੂੰ। ਆ ਭੈਣ ਦਾ ਘਰ ਵਾ ਤੇ ਘਰ ਚੈੱਕ ਕਰ ਲਿਓ ਤੁਸੀਂ। ਵਾਹਿਗੁਰੂ ਵਾਹਿਗੁਰੂ।
ਮੈਂ ਮੰਮਾ ਦਾ ਫੋਨ, ਤੁਹਾਡੀ ਮੰਮਾ ਦਾ ਫੋਨ।
ਭੈਣੇ, ਇਸ ਘਰ ਦੇ ਵਿੱਚ ਕਿੰਨੇ ਕਿੰਨੇ ਘਰ ਵਾ?
ਦੋ।
ਦੋ ਘਰ ਆ।
ਆ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਤੁਹਾਡੀ ਬੇਟੀ
ਹਾਂਜੀ, ਅੰਦਰ।
ਆ? ਆ ਛੋਟੀ ਭੈਣ?
ਹਾਂਜੀ, ਛੋਟੀ ਹੋ ਗਿਆ।
ਹੋਰ ਭੈਣ ਠੀਕ ਠਾਕ? ਆ ਜਾਓ ਅੱਗੇ ਅੱਗੇ।
ਆਜੋ ਅੰਦਰ ਆਜੋ ਆਜੋ ਭਾਈ।
ਹਾਂਜੀ, ਆ ਰਹੇ ਆ ਰਹੇ ਆ ਰਹੇ।
ਆ ਸਭ ਤੋਂ ਛੋਟੀ?
ਹਾਂਜੀ।
ਅੱਛਾ, ਤੁਸੀਂ ਕਿੰਨੀਆਂ ਅਹ ਕਿੰਨੀਆਂ ਭੈਣਾਂ?
ਤਿੰਨ ਭੈਣਾਂ ਆ ਤੇ ਪਲਕ।
ਤਿੰਨ ਭੈਣਾਂ। ਪਲਕ, ਕਿਆ ਬਾਤ ਹੈ।
ਹਾਂਜੀ।
ਤੇ ਇਹਦਾ?
ਪ੍ਰਿਆ।
ਇਹ ਪ੍ਰਿਆ, ਇਹ ਦਿਵਿਆ, ਦਿਵਿਆ, ਪ੍ਰਿਆ ਤੇ ਪਲਕ।
ਪ੍ਰਿਆ। ਦਿਵਿਆ।
ਪਲਕ ਸਭ ਤੋਂ ਵੱਡੀ ਹੈ ਹਨਾ?
ਹਾਂਜੀ ਹਾਂਜੀ।
ਹਾਂ, ਚਲੋ ਬੜਾ।
ਬਹਿ ਜਾਓ ਦੀਦੀ।
ਹਾਂ, ਬੈਠੇ ਬਸ।
ਬੈਠੇ ਬਸ।
ਕੋਈ ਗੱਲ ਨੀ। ਕੁੜੀ ਦਾ ਜਿਹੜਾ ਸਮਾਨ ਦੀ ਲੋੜ ਹੁੰਦੀ ਆਪਾਂ ਲਿਆਈਦਾ ਵਾ ਉਹ। ਪਰ ਤੁਸੀਂ ਆਪ ਮਕਲੀ ਦੇ ਵਗੈਰਾ ਆਪਾਂ ਸਾਰਾ ਕੁਝ ਦੇਈਦੇ, ਤੁਸੀਂ ਕਿਹਾ ਕਿ
ਨਹੀਂ, ਚੂੜਾ ਮੈਨੂੰ ਮਾਸੀ ਹੁਣਾਂ ਨੇ ਲੈ ਦਿੱਤਾ ਸੀ ਤੇ ਉਹਨਾਂ ਦੇ ਕੋਲ ਹੀ ਪਿਆ ਵਾ ਤੇ ਜਿੱਦਣ ਚੜਾਉਣਗੇ ਉਦਣ।
ਤੂੰ ਇੱਧਰ ਆ ਜਾ। ਮੈਂ ਇੱਧਰ ਆ ਜਾ।
ਇੱਕ ਆਹ ਸੂਟ
ਹਾਂਜੀ।
ਵਿਆਹ ਤੋਂ ਬਾਅਦ ਡਾਰਕ ਹੀ ਕਲਰ ਚੱਲਦੇ ਨਾ।
ਹਾਂਜੀ।
ਇੱਕ ਆਹ, ਤਿੰਨ, ਆਹ ਚਾਰ, ਆਹ ਫੁਲਕਾਰੀ, ਆਹ ਮਰੂਨ ਕਲਰ ਤੁਸੀਂ ਕਿਹਾ ਹੈ ਵਿਆਹ ਵਾਲਾ, ਠੀਕ ਹੈ।
ਇੱਕ ਖੋਲ ਕੇ ਵੇਖ ਲਓ ਸੂਟ, ਸੂਟ ਖੋਲ ਕੇ ਵੇਖ ਲਓ।
ਇਹ ਮੈਂ ਖੋਲ ਕੇ ਦਿਖਾ ਦਿੰਦੀ ਹਾਂ।
ਇੱਕ ਦੀਦੀ ਨੇ ਫੋਟੋ ਪਾਈ ਸੀਗੀ।
ਆਹ ਠੀਕ ਹੈ, ਠੀਕ ਹੈ।
ਹਾਂਜੀ, ਬਹੁਤ ਸੋਹਣਾ ਦੀਦੀ।
ਇਹਦੇ ਬਾਹਾਂ ਤੇ ਵੀ ਹੈਵੀ ਆ,
ਕਿ ਕਿੰਨਾ ਕੁ ਸੋਹਣਾ ਇਹ। ਸੱਚੀ ਨਹੀਂ ਸੂਟ ਹੈਗਾ ਇਹ।
ਸੱਚੀ ਨਹੀਂ ਹੈਗਾ ਇਹ।
ਮੇਰੀ ਧੀ ਹੈਗੇ।
ਆਹ ਦਿਖਾਇਓ ਸਰ ਬੈਕ ਸਾਈਡ।
ਹਾਂ,
ਆਹ ਇਹਦੀਆਂ ਬਾਹਾਂ ਤੇ ਅਹ, ਪਹੁੰਚਿਆ ਤੇ ਹੈਵੀ ਵਰਕ ਆ ਜਾਊਗਾ, ਠੀਕ ਹੈ।
ਹਾਂਜੀ।
ਤੇ ਦੁਪੱਟਾ ਵੀ
ਤੇ ਦੁਪੱਟਾ ਉੱਤੇ ਅਹ, ਮੇਰੀ ਧੀ ਨੂੰ ਉੱਤੇ ਦਿਓ ਪਹਿਲਾਂ ਦੁਪੱਟਾ।
ਲੈ, ਮਾਤਾ ਸੁੱਖ ਹੰਢਾਉਣਾ ਕਰੇਗੀ, ਠੀਕ ਹੈ।
Thank you ਦੀਦੀ।
ਹਾਂ, ਤੇ ਹੁਣ ਪੁੱਤ
ਤੇ ਉਹ ਦਿਓ ਮੇਰਾ ਪਰਸ ਦਿਓ ਭਲਾ ਵੇਖਾਂ ਉਹਦੇ ਚ ਨੈਕਲਸ ਮੈਂ ਲਿਆਈ ਤੇ ਹੈਗੀ ਆ ਹੁਣ। ਪਤਾ ਮੈਂ ਨੈਕਲਸ ਪਹਿਲਾਂ ਲੈ ਲਿਆ ਸੀ ਤੇ ਸੂਟ ਜਿਹੜਾ ਵਾ ਉਹ ਬਾਅਦ ਚ ਲਿਆ ਵਾ। ਟਾਈਮ ਤੁਹਾਨੂੰ ਪਤਾ ਮੇਰਾ ਕਿੱਦਾਂ ਲੱਗਦਾ ਹਨਾ।
ਹਾਂਜੀ।
ਆਹ ਥੋੜਾ ਹੈਵੀ ਆ, ਪਰ ਇਹ ਚੱਲ ਜਾਣਾ ਇਹਦੇ ਨਾਲ, ਗੋਲਡਨ ਹੈਗਾ ਵਾ, ਠੀਕ ਹੈ।
ਹਾਂਜੀ।
ਤੇ ਇਹਦੇ ਨਾਲ ਉਹ ਟਿੱਕਾ ਤੇ ਉਹ ਏਅਰਿੰਗ ਵਗੈਰਾ ਸਾਰਾ ਕੁਝ ਹੀ ਹੈਗਾ।
ਖੋਲ ਕੇ ਵਿਖਾ ਦਿਓ, ਖੋਲ ਕੇ ਵਿਖਾ।
ਪਰਸ ਪਰੇ ਕਰ ਦਿਓ। ਹਾਂ, ਵਿਆਹਾਂ ਤੇ ਇਦਾਂ ਦੀ ਚੀਜ਼ ਚੱਲਦੀ ਨਾ ਹੈਵੀ।
ਹਾਂਜੀ।
ਇਹ ਤੁਹਾਡੀ ਆਪਣੀ ਹੋ ਜੂਗੀ, ਕੋਈ ਰੈਂਟ ਰੁੰਟ ਦਾ ਨਹੀਂ ਹੈ ਸਿਸਟਮ। ਇਹ ਤੁਸੀਂ ਆਪ ਬਾਅਦ ਚ ਵੀ ਪਾਓ ਤੇ ਜਿੱਦਾਂ ਮਰਜ਼ੀ, ਠੀਕ ਹੈ। ਤੇ ਹਾਂ ਦੇ ਏਅਰਿੰਗ ਤੇ ਟਿੱਕਾ ਆ ਇਹਦੇ ਵਿੱਚੋਂ ਫਸਿਆ ਹੀ ਹੈ।
ਹਮ, ਹਾਂਜੀ।
ਪਸੰਦ ਹੈ?
ਕਿੰਨਾ ਕੁ ਪਸੰਦ ਹੈ?
ਬਹੁਤ।
ਬਹੁਤ ਸੋਹਣਾ।
ਹੂੰ ਹੂੰ ਖੁਸ਼ ਹੋ?
ਹਾਂਜੀ।
ਹੂੰ।
ਚਲੋ ਪਿਆਰ ਵੀ ਦੋ।
ਲਓ ਜੀ, ਇਹ
ਇਹਨੂੰ ਹੁਣ ਜੋੜ ਲਿਓ ਤੇ ਸੀਨ ਦੇ ਦਿਓ।
ਆ ਵੇਖੀਏ ਕਿੰਨੇ ਆ।
ਠੀਕ ਨਹੀਂ ਹੈਗੇ। ਆ ਲਓ, ਆ ਸ਼ਗਨ, ਠੀਕ ਹੈ।
ਇਹ ਸ਼ਗਨ ਤੁਹਾਡਾ, ਇਹ ਸਾਡੇ ਵੱਲੋਂ।
ਇਹਦਾ ਤੁਸੀਂ ਜੁੱਤੀ ਲੈ ਲਓ, ਇਹਦੇ ਤੁਸੀਂ ਆਪਣਾ ਸੂਟ ਦੀ ਸਟਿਚਿੰਗ ਦੇ ਲਓ ਜਾਂ ਜੋ ਵੀ ਆ, ਠੀਕ ਹੈ। ਤੇ ਇੰਨਾ ਕੁ ਐਕਸੈਪਟ ਕਰਿਓ। ਇਹ ਤਾਂ ਤੇਰੀ ਚੋਇਸ ਦੇ ਅਕੋਰਡਿੰਗ ਆ, ਬਾਕੀ ਜੇ ਤੁਸੀਂ ਕਹਿੰਦੇ ਕਿ ਹਨਾ ਹੋਰ ਵੀ ਚੀਜ਼ ਤੁਹਾਨੂੰ ਆਪਣੇ ਲਈ ਕਿਸੇ ਚੀਜ਼ ਦੀ ਲੋੜ ਹੁੰਦੀ ਤਾਂ ਆਪਾਂ ਖਰੀਦ ਦਿੰਦੇ, ਤਾਂ ਕਰਕੇ।
ਹੂੰ।
ਨਹੀਂ ਦੀਦੀ, ਇੰਨਾ ਹੀ ਚਾਹੀਦਾ।
ਤੇ ਇਹ ਵਲੌਗ, ਇਹ ਅਸੀਂ ਆਏ ਆ ਆਪਣੀ ਭੈਣ ਦੇ ਘਰੇ। ਭੈਣ ਪਲਕ, ਬੜਾ ਸੋਹਣਾ ਨਾਮ ਆ, ਪਲਕ, ਦਿਵਿਆ ਤੇ ਪ੍ਰਿਆ, ਪ੍ਰਿਆ ਹੈ।
ਪਲਕ।
ਤੇ ਇਹ ਸਾਡੀ ਮਾਂ ਵਾ, ਸਾਡੀ ਭੈਣ ਵਾ, ਤੇ ਇਹਨਾਂ ਦੀ ਬੇਟੀ ਦਾ ਵਿਆਹ ਵਾ, ਤੇ ਵਿਆਹ ਦੇ ਉੱਤੇ ਅਸੀਂ ਇੱਕ ਮਿਲਣ ਆਏ ਆ ਤੁਹਾਨੂੰ, ਹਨਾ ਹਨਾ। ਤੇ ਬੜੀ ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ ਵੈਸੇ। ਧੰਨਵਾਦ, ਧੰਨਵਾਦ ਭੈਣੇ, ਧੰਨਵਾਦ। ਪਰ ਸਾਨੂੰ ਇਹ ਚੀਜ਼ ਦਾ ਉਹ ਹੁੰਦਾ ਕਿ ਤੁਸੀਂ ਕਿਹੜੇ ਹਾਲਾਤਾਂ 'ਚ ਰਹਿ ਰਹੇ ਜੀ, ਇਹ ਥੋੜ੍ਹਾ ਜਿਹਾ ਦੁੱਖ ਹੁੰਦਾ ਥੋੜ੍ਹਾ ਜਿਹਾ ਇਹੋ ਜਿਹਾ ਕਿ ਇੰਨੇ ਲਾਗੇ ਬੰਨੇ ਸਾਰੇ ਪਾਸੇ ਚੰਗੇ ਹੋਣ ਦੇ ਬਾਵਜੂਦ ਵੀ ਲਾਗੇ ਬੰਨੇ ਕੋਈ ਵੇਂਹਦਾ ਨਹੀਂ, ਹਨਾ। ਤੇ ਤੁਸੀਂ ਕੁਛ ਕਰਦੇ ਹੋ ਤੁਸੀਂ?
ਹਾਂ, ਪ੍ਰੈਸ ਕੱਪੜੇ ਕਰਦੀ ਕੋਲੇ ਆਈ।
ਕਿੱਥੇ ਕਿੱਥੇ?
ਘਰੇ ਹੀ।
ਅੱਛਾ, ਘਰੇ ਹੀ ਕਰਦੇ ਜੀ।
ਹਾਂਜੀ।
ਲੈ ਮਿਹਨਤੀ ਜੀ।
ਹਾਂਜੀ।
ਤੇ ਇਹ ਧੀਆਂ ਵੀ ਸਾਥ ਦਿੰਦੀਆਂ ਹੋਣੀਆਂ।
ਹਾਂਜੀ।
ਆਏ ਆਏ, ਠੀਕ ਠੀਕ ਹੈ ਮੇਰਾ ਪੁੱਤ ਹੈ। ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਪਹੁੰਚ ਗਏ ਆ ਜੀ ਅਸੀਂ ਜਲੰਧਰ।
ਹਾਂਜੀ।
ਘੁੰਮਦੇ ਘੁਮਾਉਂਦੇ ਕਦੇ ਰਈਆ ਤੇ ਕਦੇ ਮੁੱਛਲ ਤੇ ਕਦੇ ਟਾਂਗਰਾ ਤੇ ਕਦੇ ਤਰਨਤਾਰਨ ਤੇ ਕਦੇ ਖਡੂਰ ਸਾਹਿਬ, ਇਹਨਾਂ ਘੁਮਾਉਂਦੇ ਘੁਮਾਉਂਦੇ ਫੇਰ ਅੰਮ੍ਰਿਤਸਰ ਗਏ। ਅੰਮ੍ਰਿਤਸਰ ਤੋਂ ਅਸੀਂ ਪਹੁੰਚ ਗਏ ਹਾਂ ਹੁਣ ਅਸੀਂ ਸਿੱਧੇ ਕਿਤੇ?
ਜਲੰਧਰ।
ਜਲੰਧਰ ਪਹੁੰਚ ਗਏ ਹਾਂ। ਇੱਥੇ ਇੱਕ ਫੈਮਿਲੀ ਨੂੰ ਮਿਲਣਾ ਵਾ। ਇੱਕ ਫੈਮਿਲੀ ਨੂੰ ਅਸੀਂ ਮਿਲ ਆਏ ਆ ਮਕਸੂਦਾਂ ਚੌਂਕ ਦੇ ਵਿੱਚ, ਤੇ ਇੱਕ ਫੈਮਿਲੀ ਨੂੰ ਅਸੀਂ ਮਿਲਾਂਗੇ ਨਕੋਦਰ ਚੌਂਕ ਦੇ ਵਿੱਚ।
ਉਸ ਤੋਂ ਬਾਅਦ ਲੰਬਾ ਪਿੰਡ।
ਉਸ ਤੋਂ ਬਾਅਦ ਫਿਰ ਆਵਾਂਗੇ ਗੁਰਲੀਨ, ਗੁਰਲੀਨ ਕੋ ਆਵਾਂਗੇ, ਜਿਹੜਾ ਬਰਥਡੇ ਸੈਲੀਬ੍ਰੇਟ ਕੀਤਾ ਹੈ ਨਾ ਆਪਾਂ, ਤੇ ਉਹਨਾਂ ਦਾ ਰਾਸ਼ਨ ਪਾਣੀ ਜਿਹੜਾ ਵਾ ਖੜੀਦਾ ਵਾ ਉਹ ਦੇ ਕੇ ਆਉਣਾ।
ਮਤਲਬ ਕਿ ਮੰਥਲੀ ਜਿਹੜੀ ਉਹਨਾਂ ਦਾ ਖਰਚਾ ਘਰ ਦਾ, ਗਰੋਸਰੀ ਦੇ ਕੇ ਆਉਣੀ ਹੁੰਦੀ ਤੇ ਜਾਂ
ਬਾਕੀ ਮੰਥਲੀ ਜਿਹੜੀ ਰਨ, ਬਾਕੀ ਉਹਨਾਂ ਦਾ ਮੈਂ ਥੋੜ੍ਹਾ ਤੁਹਾਨੂੰ ਮੈਂ ਆਲਰੇਡੀ ਤੁਹਾਨੂੰ ਦੱਸ ਹੀ ਦਿੰਦਾ ਵਾ, ਜਿਹਨਾਂ ਨੂੰ ਨਹੀਂ ਪਤਾ, ਉਹਨਾਂ ਦਾ ਮਹੀਨੇ ਦਾ ਪੰਜ ਹਜ਼ਾਰ ਰੁਪਏ ਬੰਨਿਆ, ਉਹਦੇ ਨਾਲ ਪੂਰੇ ਮੰਥ ਦਾ ਸਾਰੇ ਬੱਚਿਆਂ ਦਾ, ਬਾਪੂ ਜੀ ਦਾ ਤੇ ਉਹਨਾਂ ਦੇ ਚਾਚੇ ਦਾ ਜਿਹੜਾ ਰਾਸ਼ਨ ਪਾਣੀ ਜਿਹੜਾ ਵਾ ਉਹ ਸਾਰਾ ਕੁਝ ਦੇ ਕੇ ਆਈਦਾ। ਤੇ ਇਹ ਸਾਰਾ ਕੁਝ ਸੰਭਵ ਕਿਸ ਤਰ੍ਹਾਂ ਵਾ? ਤੁਸੀਂ ਪਿਆਰ ਕਰਦੇ ਜੀ ਸਾਰੇ ਨੇ ਤਾਂ ਕਰਕੇ। ਤੇ ਆਓ ਚੱਲਦੇ ਹਾਂ ਆਪਾਂ। ਤੇ
ਸਾਡੇ ਇਹ ਮਾਸੂਮ ਜਿਹੇ ਚਿਹਰੇ ਹੁਣ ਤੁਹਾਨੂੰ ਥੱਕੇ ਹੋਏ ਦਿਖਦੇ ਹੋਣਗੇ। ਤੇ ਅੱਜ ਅੱਜ ਇੱਕ ਚੀਜ਼ ਆ, ਅੱਜ ਆਪਾਂ ਰੋਟੀ ਨਹੀਂ ਖਾਧੀ ਸਵੇਰ ਦੀ।
ਥਕਾਵਟ ਇੰਨੀ ਜ਼ਿਆਦੀ ਆ ਕਿ ਮੇਰੇ ਅੱਜ ਅਸੀਂ ਅੱਜ ਅਸੀਂ ਬਰਕਟ ਖਾਧਾ ਹੁਣੇ।
ਇਹਨਾਂ ਨੇ ਬਰਗਰ ਖਾ ਲਿਆ, ਮੈਂ ਦੁਪਹਿਰੇ ਸੈਂਡਵਿਚ, ਕਾਫੀ ਤੇ ਬਰਕਟ ਖਾਧਾ ਇਹਨਾਂ ਨੇ।
ਹਾਂ, ਨਹੀਂ ਬਰਗਰ ਥੋੜੀ ਖਾਧਾ ਮੈਂ, ਮੈਂ ਬਰਕਟ ਖਾਧਾ, ਬਰਕਟ ਖਾਧਾ, ਨਾਲ ਮੈਂ ਉਹ ਆਲੂ ਖਾਧੇ।
ਮੇਰੀਆਂ ਉਂਗਲਾਂ ਠਰ ਗਈਆਂ ਨੇ। ਤੇ ਠੀਕ ਹੈ ਸੰਗਤ ਜੀ, ਅੱਗੇ ਜਾ ਕੇ ਮਿਲਦੇ ਹਾਂ।
ਏਸੀ ਬੰਦ ਕਰਦਾ? ਨਹੀਂ, ਏਸੀ ਬੰਦ ਕਰ ਦਿੰਦੇ, ਕੋਈ ਗੱਲ ਨੀ, ਉਂਗਲਾਂ ਨਹੀਂ ਠਰਦੀਆਂ ਠਰਦੀਆਂ ਤੇਰੀਆਂ, ਕਿਉਂਕਿ ਸਾਡਾ ਤੇ ਇਹਨਾਂ ਨਾਲ ਗੱਲਾਂ ਬਾਤਾਂ ਕਰਨ ਨੂੰ ਚਿੱਤ ਹਟਦਾ ਹੀ ਨਹੀਂ ਸਾਡਾ, ਕਿਉਂਕਿ ਪਿਆਰੇ ਨੇ ਜੇ ਸਾਰੇ ਜਣੇ ਤੁਸੀਂ, ਕਿ ਤੁਸੀਂ ਸਾਨੂੰ ਪਿਆਰ ਕਰਦੇ ਤਾਂ ਕਰਕੇ ਤੁਸੀਂ ਸਾਨੂੰ ਬਹੁਤ ਪਿਆਰੇ ਲੱਗਦੇ ਜੇ, ਬਹੁਤ ਜ਼ਿਆਦਾ।
ਹਮ।
ਤੇ ਇਹੋ ਇਹੋ ਜਿਹੀਆਂ ਜਿਹੜੀਆਂ ਛੋਟੀਆਂ ਛੋਟੀਆਂ ਜਿਹੜੀਆਂ ਖੁਸ਼ੀਆਂ ਵਾ ਨਾ, ਇਹ ਸਦਾ ਰੱਬ ਤੁਹਾਨੂੰ ਸਾਨੂੰ ਸਾਰੇ ਦਿੰਦੇ ਰਹਿਣ। ਬਾਕੀ ਗੁਰੂ ਮਹਾਰਾਜ ਦੀ ਮਰਜ਼ੀ ਹੈ ਜੀ। ਮਿਲਦੇ ਆ ਜੀ ਥੋੜ੍ਹੀ ਦੇਰ ਤੱਕ।